ਤੇਰਾ ਜੀਵਨ ਦਰਪਣ ਚਿਤਰਾਵਾਂ ਤੇ ਕਿੱਦਾਂ। ਨਾ ਮਿਲੀ ਮਾਂ ਦੀ ਗੋਦੀ, ਨਾ ਬਾਪੂ ਖਿਡਾਇਆ। ਨਾ ਮਿਲੀ ਮਾਂ ਦੀ ਗੋਦੀ, ਨਾ ਬਾਪੂ ਖਿਡਾਇਆ। ਨਾਨੀ ਨੇ ਘੁੱਟ ਕੇ ਕਲੇਜੇ ਸੀ ਲਾਇਆ, ਨਾਨੀ ਨੇ ਘੁੱਟ ਕੇ ਕਲੇਜੇ ਸੀ ਲਾਇਆ। ਨਿੱਕੇ ਨਿੱਕੇ ਹੱਥਾਂ ਨੇ, ਨਿੱਕੇ ਨਿੱਕੇ ਹੱਥਾਂ ਨੇ ਕੀਤੀ ਕਮਾਈ, ਜੀਵਨ ਦੀ ਗੱਡੀ ਨੂੰ ਚਾਬੀ ਸੀ ਲਾਈ, ਜੀਵਨ ਦੀ ਗੱਡੀ ਨੂੰ ਚਾਬੀ ਸੀ ਲਾਈ। ਤੱਕ ਸੁੰਦਰ ਮੁਖੜਾ ਤੇ ਮਿੱਠੀ ਮਿੱਠੀ ਬੋਲੀ, ਤੱਕ ਸੁੰਦਰ ਮੁਖੜਾ ਤੇ ਮਿੱਠੀ ਮਿੱਠੀ ਬੋਲੀ। ਭਾਨੀ ਦੀ ਮਾਈ ਤਾਂ ਹੋ ਗਈ ਸੀ ਕੋਲੀ, ਭਾਨੀ ਦੀ ਮਾਈ ਤਾਂ ਹੋ ਗਈ ਸੀ ਕੋਲੀ। ਰੀਝਾਂ ਚ ਭਿੱਜੀ ਨੇ, ਰੀਝਾਂ ਚ ਭਿੱਜੀ ਨੇ ਗਲ ਪੱਲੂ ਪਾਇਆ, ਫਿਕਰ ਭਾਨੀ ਸ਼ਾਦੀ ਦਾ ਗੁਰਾਂ ਨੂੰ ਸੁਣਾਇਆ। ਰੀਝਾਂ ਇੱਕ ਮਾਂ ਦੀਆਂ ਦਿਖਾਵਾਂ ਤਾਂ ਕਿੱਦਾਂ, ਰੀਝਾਂ ਇੱਕ ਮਾਂ ਦੀਆਂ ਦਿਖਾਵਾਂ ਤੇ ਕਿੱਦਾਂ। ਤੇਰਾ ਜੀਵਨ ਦਰਪਣ ਚਿਤਰਾਵਾਂ ਤੇ ਕਿੱਦਾਂ। ਅਮਰਦਾਸ ਸਤਿਗੁਰ ਮਿਹਰਾਂ ਦਾ ਦਾਤਾ, ਲਿਖੀਆਂ ਧੁਰਾਂ ਦੀਆਂ ਬੁੱਝੀਆਂ ਵਿਧਾਤਾ, ਲਿਖੀਆਂ ਧੁਰਾਂ ਦੀਆਂ ਬੁੱਝੀਆਂ ਵਿਧਾਤਾ। ਪੁੱਛ ਬੈਠੇ, ਪੁੱਛ ਬੈਠੇ ਭਾਨੀ ਦਾ ਵਰ ਕੈਸਾ ਹੋਵੇ, ਹੱਸ ਬੋਲੀ ਮਾਈ ਜੋ ਸਾਹਮਣੇ ਖਲੋਵੇ, ਹੱਸ ਬੋਲੀ ਮਾਈ ਜੋ ਸਾਹਮਣੇ ਖਲੋਵੇ। ਪਿਛਲੇ ਕਰਮਾਂ ਦਾ ਅੰਕਰ ਫੁੱਟਿਆ ਵਡਭਾਗੀ, ਭੇਟਿਓ ਰਿਜ਼ਕ ਪਰੁਖ ਪੁਰਖ ਬੈਰਾਗੀ। ਭਾਗੀਂ ਭਰਿਆ ਦਿਨ ਫਿਰ ਉਹ ਸੀ ਚੜ੍ਹਿਆ, ਫੜਾਇਆ ਇੱਕ ਪੱਲਾ ਦੂਜਾ ਪੱਲਾ ਫੜਿਆ, ਫੜਾਇਆ ਇੱਕ ਪੱਲਾ ਦੂਜਾ ਪੱਲਾ ਫੜਿਆ। ਰਹਿਮਤ ਮੀਂਹ ਵਸਿਆ, ਰਹਿਮਤ ਮੀਂਹ ਵਸਿਆ, ਬਰਸਾਵਾਂ ਤੇ ਕਿੱਦਾਂ, ਮੈਂ ਤੇਰੀ ਉਪਮਾ ਗਾਵਾਂ ਤੇ ਕਿੱਦਾਂ। ਆਖਰੀ ਪੰਕਤੀਆਂ ਜੀ।
ਵਾਹ ਜੀ ਸੱਤੇ ਜੀ।
ਗੁਰੂ ਨਾਨਕ ਦੀ ਗੱਦੀ ਦਾ, ਗੁਰੂ ਨਾਨਕ ਗੱਦੀ ਦਾ ਬਣਿਆ ਤੂੰ ਵਾਰਸ, ਦੁਖੀਆਂ ਗਰੀਬਾਂ ਨੂੰ ਰੱਜ ਦਿੱਤੀ ਢਾਰਸ। ਸਾਂਝਾਂ ਦਾ ਸਾਖੀ ਇੱਕ ਸਰੋਵਰ ਬਣਾਇਆ, ਕੱਟ ਗਏ ਰੋਗ ਉਸ ਦੇ ਜੋ ਉਸ ਵਿੱਚ ਨਹਾਇਆ। ਕੱਟੇ ਰੋਗ ਉਸ ਦੇ ਜੋ ਉਸ ਵਿੱਚ ਨਹਾਇਆ। ਗੁਣ ਤੇਰੇ ਬਹੁਤੇ ਲਿਖ ਪਾਵਾਂ ਤਾਂ ਕਿੱਦਾਂ, ਗੁਣ ਤੇਰੇ ਬਹੁਤੇ ਲਿਖ ਪਾਵਾਂ ਤਾਂ ਕਿੱਦਾਂ, ਮੈਂ ਆਪਣੀ ਕਲਮ ਨੂੰ ਚਲਾਵਾਂ ਤਾਂ ਕਿੱਦਾਂ, ਤੇਰਾ ਜੀਵਨ ਦਰਪਣ ਚਿਤਰਾਵਾਂ ਤਾਂ ਕਿੱਦਾਂ।